ਬਾਈ ਅੱਜ ਦੀ ਵੀਡੀਓ ਆਪਾਂ ਬੱਕਰੀਆਂ ਜਿਹੜੀਆਂ ਬਕਿਆਊ ਨੇ ਉਹਨਾਂ ਦੀ ਬਣਾਉਣ ਜਾ ਰਹੇ ਹਾਂ। ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ, ਤੇ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਅੱਠ ਬੱਕਰੀਆਂ ਨੇ, ਤਾਜ਼ੀਆਂ ਸੂਈਆਂ ਹੋਈਆਂ ਨੇ, ਤਿੰਨ ਸੂਣ ਵਾਲੀਆਂ ਨੇ, ਵਿੱਚ ਬੱਚੇ ਦੋ ਦੋ ਦਿੱਤੇ ਹੋਏ ਨੇ,
ਤਿੰਨ ਸੂਣ ਵਾਲੀਆਂ ਦੇ ਵਿੱਚ ਵਿੱਚ ਮਗਰ ਇੱਕ ਇੱਕ ਹੈ, ਵਿੱਚ ਮਗਰ ਦੋ ਦੋ ਨੇ।
ਦੋ ਦੋ ਨੇ। ਤੇ ਬਾਈ ਜੰਟ ਦੀ ਵੀਡੀਓ ਬਣਾਉਂਦੇ ਆ ਬਾਈ ਅੱਜ ਆਪਾਂ ਇਹਦੀਆਂ ਬੱਕਰੀਆਂ ਦਿਖਾਉਂਦੇ ਆ।
ਹਾਂ, ਦੋ ਮਗਰ ਇੱਕ ਇੱਕ ਹੈ।
ਇਹਦੇ ਘਰ ਦੀਆਂ ਬੱਕਰੀਆਂ ਨੇ ਬਾਈ, ਵਿੱਚ ਵਿੱਚ height ਹੈਗੀ ਚਾਲੀ ਚਾਲੀ ਇੰਚ ਵੀ ਹੋਊਗੀ ਤੇ ਬਾਕੀ ਕੁਛ ਦੀ ਘੱਟ ਹੋਊਗੀ, ਬਸ ਅਠੱਤੀ ਉਨਤਾਲੀ ਚਾਲੀ ਐਂ ਦੇ ਨੇ, ਅਟੇ ਛਟੇ ਨੇ।
ਹਾਂ ਹਾਂ ਹਾਂ
ਤੇ ਬਾਈ ਇਹ ਸਾਰੀਆਂ ਚੋਂ ਤਿੰਨ ਸੂਣ ਵਾਲੀਆਂ ਰਹਿੰਦੀਆਂ ਨੇ, ਬਾਕੀ ਸੂਣ ਵਾਲੀਆਂ ਉਹ ਕਦੋਂ ਸੂਣਗੀਆਂ?
ਹਾਂ, ਸੂਈ ਸੂਈਆਂ ਹੋਈਆਂ ਨੇ, ਬਸ ਆਹ ਲੱਗੇ ਨੇ ਨੇੜੇ।
ਨੇੜੇ ਲੱਗੀਆਂ ਹੋਈਆਂ ਨੇ।
ਹਾਂ,
ਦੁੱਧ ਪੱਖੋਂ ਠੀਕ ਨੇ।
ਜਮਾ ਵਾਧੂ ਅੱਠ ਅੱਠ ਦੰਦ ਨੇ।
ਤੇ ਦੰਦ ਕਹਿ ਕਹਿ ਨੇ ਇਹ? ਅੱਠ ਅੱਠ ਦੰਦ ਨੇ ਹੈ।
ਹਾਂ,
ਠੀਕ ਆ, ਲਓ ਵੀ ਬੱਕਰੀਆਂ ਚੈੱਕ ਕਰੋ ਬਾਈ ਬਾਈ ਦੀਆਂ, ਭਾਰੀ ਬੱਕਰੀਆਂ ਨੇ, ਕੋਈ ਐ ਨਹੀਂ ਹੈਗੀਆਂ ਵੀ ਸੂਣ ਤੋਂ ਬਾਅਦ ਟੁੱਟ ਜੇ ਗਈਆਂ ਹੋਣਗੀਆਂ, ਟੁੱਟੀਆਂ ਨਹੀਂ।
ਆਹ ਦੇਖ, ਆਹ ਆਹ ਬੱਕਰੀਆਂ ਜੋੜੀ ਸੂਣ ਵਾਲੀ ਆ ਹੁਣ, ਜੋੜੀ ਦੋਨੇ
ਇਹ ਸੂਣ ਵਾਲੀ ਅੱਛਾ ਦੋਨੇ ਹੈ। ਠੀਕ ਹੈ,
ਨੇੜੇ ਲੱਗੀਆਂ ਨੇ।
ਇਹ ਨੇੜੇ ਲੱਗੀਆਂ ਹੋਈਆਂ ਨੇ ਤੇ ਬਾਕੀ ਸੂਈਆਂ ਹੋਈਆਂ ਨੇ।
ਹਾਂ, ਦੂਜੀਆਂ ਸੂਈਆਂ ਹੋਈਆਂ ਨੇ। ਇੱਕ ਬੱਕਰੀ ਹੋਰ, ਅੱਠ ਬੱਕਰੀਆਂ ਨੇ, ਲਿਆ ਫੜ ਕੇ ਉਹਨਾਂ ਨੂੰ।
ਅੱਠ ਬੱਕਰੀਆਂ ਬਕਿਆਊ ਨੇ ਹੈ,
ਹਾਂ,
ਛੱਡ ਦੇ ਇਹਨਾਂ ਨੂੰ ਤਾਂ ਜਾਣ ਦੇ। ਲਓ ਵੀ ਬੱਕਰੀਆਂ ਚੈੱਕ ਕਰ ਲਓ ਬਾਈ, ਵੱਡੀ height ਦੀਆਂ ਤੇ ਇਹਦੇ ਘਰ ਦੀਆਂ ਬੱਕਰੀਆਂ ਨੇ। ਆਪਾਂ ਊਂ ਆਪਣਾ ਕਿੰਨਾ ਕੁ ਪੁਰਾਣਾ ਕੰਮ ਆ ਇਹ,
ਆਪਣਾ ਬਹੁਤ ਚਿਰ ਹੋ ਗਿਆ ਜੀ।
ਕਿੰਨਾ ਟਾਈਮ ਹੋ ਗਿਆ? ਮਤਲਬ ਸ਼ੁਰੂ ਤੋਂ ਹੀ ਆ ਨਾ।
ਪਹਿਲਾਂ ਸ਼ੁਰੂ ਤੋਂ ਪਹਿਲਾਂ ਭੇਡਾਂ ਚਾਰਦੇ ਸੀ, ਉਦੋਂ ਬਾਅਦ ਬੱਕਰੀਆਂ ਨੂੰ ਹੋ ਗਏ। ਹੁਣ
ਅੱਛਾ, ਭੇਡਾਂ ਵੀ ਚਾਰੀਆਂ ਨੇ।
ਵੀਹ ਪੱਚੀ ਸਾਲ ਭੇਡਾਂ ਬਥੇਰੀਆਂ ਚਾਰੀਆਂ ਨੇ।
ਭੇਡਾਂ ਕਿਹੜੀਆਂ ਹੁੰਦੀਆਂ ਸੀ?
ਭੇਡਾਂ ਦੇਸੀ ਹੁੰਦੀਆਂ ਮੇਰੇ ਕੋਲੇ, ਫਿਰ ਮਗਰੋਂ ਪਿਓਰ ਕਾਜਲੀਆਂ ਭੇਡਾਂ ਹੁੰਦੀਆਂ।
ਅੱਛਾ, ਕਾਜਲੀਆਂ। ਲਓ ਵੀ ਦੋ ਆ ਆ ਗਈਆਂ ਬਾਈ ਬੱਕਰੀਆਂ,
ਆ ਬੱਕਰੇ ਤੇ ਮਾਰ।
ਤੇ ਆਹ ਬੱਕਰੀਆਂ ਦੇਖ ਸਕਦੇ ਹੋ ਬਾਈ, ਦੋ ਆਹ ਨੇ ਤੇ ਇਹਨਾਂ ਮਗਰ ਵੀ ਬੱਚੇ ਨੇ ਹਨਾ।
ਹਾਂ,
ਤੇ ਦੁੱਧ ਨੂੰ ਕਿੰਨੀਆਂ ਕੁ ਖਰੀਆਂ ਨੇ?
ਦੁੱਧ ਨੂੰ ਬਹੁਤ ਚੰਗੀਆਂ ਬੱਕਰੀਆਂ ਨੇ।
ਲਓ ਵੀ, ਤੇ ਕਿਹੜੇ ਬੱਕਰੇ ਤੋਂ ਕ੍ਰਾਸ ਸੀ ਬੱਚੇ, ਕਿਹੜੇ ਬੱਕਰੇ ਦੇ ਨੇ?
ਉਹਦੇ ਮੱਖੀ ਜਿੰਨਾ ਬੱਕਰਾ ਹੋ ਲਿਆ ਫੜ ਕੇ,
ਬੱਕ- ਮੱਖੀ ਚੀਨਾ ਬੱਚਾ ਲਿਆ ਬਾਈ।
ਤੂੰ ਆ ਲਿਆ ਯਾਰ।
ਇਹ ਸਾਰੇ ਮਾਲ ਚ ਅੱਠ। ਹੁਣ ਕਿੰਨੀਆਂ ਬੱਕਰੀਆਂ ਨੇ ਊਂ ਸਾਰੀਆਂ?
ਬੱਕਰੀਆਂ ਮੇਰੇ ਕੋਲ ਤੀਹ ਹੈਗੀਆਂ, ਵੀਹ ਪੱਠਾਂ ਨੇ।
ਤੀਹ ਨੇ, ਵਿੱਚੋਂ ਆਹ ਵੇਚਣੀਆਂ ਨੇ ਬਸ।
ਹਾਂ, ਆਹ ਅੱਠ ਬੱਕਰੀਆਂ ਵੇਚਣੀਆਂ ਨੇ ਇਹਨਾਂ 'ਚ।
ਹੂੰ, ਅੱਠ ਵੇਚਣੀਆਂ ਨੇ।
ਹਾਂ ਹਾਂ, ਇਹ ਤੋਂ ਕ੍ਰਾਸ ਹੋਈਆਂ ਹੋਈਆਂ ਸੀ।
ਠੀਕ ਆ, ਇਹ ਤੋਂ ਕ੍ਰਾਸ ਸੀ ਹੈ, ਤੇ ਇਹ ਤਾਂ ਨਹੀਂ ਵੇਚਣਾ?
ਨਾ,
ਠੀਕ ਆ, ਇਹ ਤਾਂ ਰੱਖਿਆ ਹੋਇਆ। ਇਹ ਕਿੱਥੋਂ ਲਿਆਂਦਾ ਸੀਗਾ?
ਇਹ ਲਿਆਂਦਾ ਸੀ ਬਾਗ ਦੇ ਰਵੇ ਚੋਂ।
ਬਾਗ ਆ ਕੁਤਬੇ ਵਾਲੇ ਤੋਂ।
ਹੂੰ
ਠੀਕ ਆ, ਉਹਦੇ ਰਵੇ ਦਾ ਬੱਕਰਾ ਹੈ ਬਾਈ।
ਹਾਂ
ਠੀਕ ਆ, ਕਰੀ ਗਾਹ ਨੂੰ ਤੋਰੀ ਬੱਬੂ। ਲਓ ਕਰੋ ਚੈੱਕ, ਬੱਕਰਾ ਮੱਖੀ ਚੀਨਾ ਹੈ, ਲਾਲ ਮੱਖੀ ਚੀਨਾ ਨਾਗਰਾ।
ਹਾਂ,
ਇਹ ਫਿਰ ਤੁਸੀਂ ਕਿਵੇਂ ਲਿਆਂਦਾ ਉੱਥੋਂ, ਕਿ ਵਧੀਆ ਲੱਗਿਆ?
ਅਸੀਂ ਗਾਹਾਂ ਦੀ ਗਾਹਾਂ ਲਿਆਂਦਾ, ਵਧੀਆ ਲੱਗਿਆ ਉਹਦਾ, ਬਹੁਤ ਵਧੀਆ ਮਾਲ ਸੀ।
ਅੱਛਾ, ਉਹਦੇ ਮਾਲ ਚੋਂ ਲਿਆਂਦਾ ਹੈ।
ਹਾਂ ਹਾਂ,
ਠੀਕ ਹੈ, ਲੈ ਵੀ ਬੱਕਰਾ ਕਿੰਨੇ ਦੰਦ ਹੋ ਗਿਆ ਛੱਡ ਦੇ?
ਅੱਠ ਦੰਦ ਹੀ ਹੈ।
ਅੱਠ ਦੰਦ ਆ।
ਹੂੰ, ਹੁਣ ਹੋਇਆ ਅੱਠ ਦੰਦ।
ਇਹ ਤਾਂ ਹੁਣ ਲੈਤੇ ਕਰਾਓ। ਇਹ ਛੋਟਾ ਜੀ ਲਿਆਂਦਾ ਸੀ ਮੈਨੂੰ ਲੱਗਦਾ ਹਨਾ।
ਹੂੰ ਹੂੰ।
ਹਾਈਟ ਇਹਨੇ ਕਦੋਂ ਚੱਕੀ ਸੀ ਫਿਰ?
ਹਾਈਟ ਬਥੇਰਾ ਹੋ ਗਿਆ ਹੁਣ ਤਾਂ, ਮੈਨੂੰ ਲੱਗਦਾ ਅਠਤਾਲੀ ਦਾ ਹੋਊ ਇਹ, ਚਾਲੀ ਤੋਂ ਤਰਤਾਲੀ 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 ਇੰਚ ਹੈ।
ਹਾਂ, ਚਾਲੀ ਦਾ ਉੱਤੇ ਆ, ਚਾਲੀ ਦਾ ਉੱਤੇ ਤੇਰੇ, ਤੂੰ ਖੜ ਕੇ ਦੇਖ ਕੋਲੇ।
ਐ ਨਹੀਂ ਪਤਾ ਪੰਤਾਲੀ ਹੋਵੇ। ਲੈ
ਲੱਖ ਤਾਂ ਹੀ ਆਉਂਦਾ।
ਚੁਤਾਲੀ ਕੁ ਇੰਚ ਹੋਊ, ਚੁਤਾਲੀ ਕੁ ਇੰਚ ਹੋਊ।
ਲੱਕ ਤੋਂ ਤਾਂ।
ਚੁਤਾਲੀ ਹੋਊ ਚੱਲ।
ਹੂੰ, ਬੱਕਰਾ ਚੰਗਾ ਨਾ। ਇਹ ਇਹਦੇ ਬੱਚੇ ਆ ਗਏ ਕੋਲੇ?
ਹਾਂ, ਹੈਗੇ ਨੇ ਬੱਚੇ ਵਿੱਚ ਬੱਕਰੀਆਂ ਦੇ ਮੱਖੀ ਚੀਨੇ।
ਮੱਖੀ ਚੀਨੇ ਨੇ।
ਹਾਂ
ਠੀਕ ਹੈ। ਲਓ ਵੀ ਬੱਕਰਾ ਦੇਖ ਲਓ ਬਈ ਕਿਵੇਂ ਲੱਗਿਆ ਤੁਹਾਨੂੰ ਦੱਸਿਓ। ਤੇ ਮੁੱਲ ਤਾਂ ਉਹਨਾਂ ਦਾ ਬੱਕਰੀਆਂ ਦਾ ਫੋਨ ਤੇ ਹੋ ਜੂ, ਉਹਦਾ ਫੋਨ ਤੇ ਹੋਊ।
ਹਾਂ ਹਾਂ, ਫੋਨ ਤੇ ਕੋਲੇ ਆ ਜਾਣਗੇ ਬੰਦਾ, ਫੋਨ ਤੇ ਹੋ ਜੂ।
ਹੈਂ
ਨਹੀਂ।
ਠੀਕ ਹੈ, ਨੰਬਰ ਬਾਈ ਦਵਾਂਗੇ ਸਕਰੀਨ ਤੇ ਜੇ ਕਿਸੇ ਨੇ ਲੈਣਾ।
ਹਾਂ
ਤਾਂ ਹੁਣ ਉਹ ਬੱਕਰੀਆਂ ਫਿਰ ਡੱਬੀਆਂ ਕਰ ਲੀਆਂ।
ਹਾਂ,
ਇਹ ਫਿਰ ਵਿੱਚ ਦੀ ਬਾਬਾ ਦੇ ਲਵੇ ਯਾਰ ਕਾਲੀਆਂ ਹੋ ਜਾਂਦੀਆਂ ਨੇ, ਵਿੱਚ ਦੀ ਆ ਡੱਬੀਆਂ ਜਿਹੀਆਂ ਹੋ ਜਾਂਦੀਆਂ ਨੇ, ਵਿੱਚੋਂ ਹੀ ਵਿੱਚੋਂ ਹੀ ਰੰਗ ਨਿਕਲੀ ਜਾਂਦੇ ਨੇ ਇਹਦੇ।
ਉਹ ਐਂ ਆ ਫਿਰ ਪਹਿਲਾਂ ਕਾਲੀਆਂ ਵਿੱਚੋਂ ਹੀ।
ਅੱਛਾ, ਬੱਕ ਬੱਕਰੇ ਤੇ ਉਹ ਹੋ ਜਾਂਦਾ ਸਾਰਾ ਨਿਰਭਰ
ਹੂੰ। ਹਾਂ ਹਾਂ, ਬੱਕਰੇ ਤੇ ਹੀ ਜਾਣੇ ਨੇ ਮੇਮਣੇ ਤਾਂ।
ਵੀ ਜਦੋਂ ਸ਼ੌਂਕ ਜਾਂ ਡੱਬੀਆਂ ਦਾ ਹੁੰਦਾ ਉਦੋਂ ਡੱਬਾ ਚਾ ਛੱਡ ਦਿੰਦੇ ਹੋ, ਤੇ ਜਦੋਂ ਆ ਹੁਣ ਹੁਣ ਮੱਖੀ ਚੀਨੇ ਕਰ ਲਓਗੇ ਸਾਰੇ।
ਹਾਂ ਹਾਂ,
ਠੀਕ ਹੈ। ਆਹ ਪੱਠਾਂ ਖੜੀਆਂ ਨੇ ਜਿਹੜੀਆਂ ਦੋ, ਇਹ ਕਿਹੜੇ ਦੀਆਂ ਨੇ?
ਇਸੇ ਦੀਆਂ ਨੇ।
ਇਹ ਆਹ ਬੱਕਰੇ ਦੀਆਂ।
ਹਾਂ, ਇੱਧਰ ਹੋਰ ਬਥੇਰੀਆਂ ਨੇ ਮੇਮਣੇ।
ਅੱਛਾ, ਆਹ ਦੇਖੋ ਬਈ ਹੁਣ ਹੁਣ ਡੱਬੀਆਂ ਬੱਕਰੀਆਂ ਦਾ ਸ਼ੌਂਕ ਆ ਗਿਆ ਇਹਨਾਂ ਨੂੰ।
ਹੂੰ।
ਇਹ ਕਹਿੰਦੇ ਵੀ ਅਸੀਂ ਹੁਣ ਰੱਖਣੀਆਂ ਨੇ ਡੱਬੀਆਂ।
ਹਾਂ, ਘਰੇ ਮੇਮਣੇ ਮੱਖੀ ਚੀਨੇ ਬਹੁਤ ਵਧੀਆ ਨੇ।
ਅੱਛਾ,
ਹਾਂ।
ਉਹ ਕਰਤੀ ਕਰਾਓ ਸੋਹਣੇ। ਵਿੱਚ ਬਈ ਕਾਲੀਆਂ ਪੱਠਾਂ ਵੀ ਨੇ ਨਾ,
ਹੂੰ, ਕਾਲੀਆਂ ਬਥੇਰੀਆਂ ਨੇ ਘਰ ਦੀਆਂ, ਘਰ ਦੀਆਂ ਪਠਾਨੇ।
ਘਰ ਦੀਆਂ ਨੇ ਆਪਣੇ। ਅੱਛਾ
ਹੂੰ।
ਠੀਕ ਹੈ। ਤੇ ਹੁਣ ਤਾਂ ਬਸ ਆਪਾਂ ਆਹੀ ਅੱਠ ਵੇਚਣੇ ਸੀ ਨਾ।
ਹਾਂ ਹਾਂ, ਇਹੀ ਅੱਠ।
ਠੀਕ ਹੈ, ਇਹਦਾ ਮੁੱਲ ਬਾਈ ਫੋਨ ਤੇ ਹੋਊਗਾ ਤੇ ਬਾਈ ਨਾਲ ਕਰ ਲਿਓ ਸੰਪਰਕ। ਇਹ ਛੋਟੀ ਜਿਹੀ ਵੀਡੀਓ ਸੀ, ਆਪਾਂ ਬੱਕਰੀਆਂ ਦਿਖਾਉਣੀਆਂ ਸੀ ਵੀ ਜਿਹੜੀਆਂ ਬਕਿਆਊ ਸੀਗੀਆਂ। ਆਹ ਦੇਖ ਲਓ ਦੁਬਾਰੇ ਇੱਕ ਵਾਰੀ, ਤੇ ਤੁਹਾਨੂੰ ਬੱਕਰਾ ਦਿਖਾਤਾ ਵੀ ਜਿਹਤੋਂ ਕ੍ਰੋਸ ਸੀ ਇਹ। ਤੇ ਇਹਨਾਂ ਦੇ ਬੱਚੇ ਤੁਸੀਂ ਦੇਖ ਲਿਓ ਬਾਈ ਨਾਲ ਦੀ ਨਾਲ। ਆਹ ਗੱਭਣਾ ਬੱਕਰੀ, ਇਹਦਾ ਟਾਈਮ ਰਹਿ ਗਿਆ ਥੋੜਾ ਸੂਣ ਚ, ਤੇ ਇਹੀ ਬੱਕਰੀਆਂ ਬਕਿਆਊ ਨੇ, ਬਾਕੀ ਇਹਨਾਂ ਨੇ ਰੱਖਣੀਆਂ ਨੇ। ਹੁਣ ਰੰਗ ਕਰਤਾ ਇਹਨਾਂ ਨੇ ਡੱਬਾ ਬਈ ਸਾਰੇ ਬੱਕਰੀਆਂ ਦਾ। ਆਹ ਦੇਖ ਲਓ, ਪੁਰਾਣਾ ਕੰਮ ਆ, ਵਧੀਆ ਬੱਕਰੀਆਂ ਨੇ ਬਈ ਇਹਨਾਂ ਦੀਆਂ। ਜੇ ਕਿਸੇ ਨੂੰ ਚਾਹੀਦੀਆਂ ਨੇ ਤਾਂ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਦਿੱਤਾ ਹੋਇਆ। ਬਾਬਾ ਨੰਬਰ ਬੋਲੀ,
ਨੰਬਰ ਮੇਰੇ ਤਾਂ ਯਾਦ ਨਹੀਂ ਆਏ।
ਯਾਦ ਨਹੀਂ ਹੈਗਾ?
ਹੂੰ, ਤੈਨੂੰ ਪਤਾ ਤਾਂ ਹੈਗਾ, ਤੈਨੂੰ ਤੈਨੂੰ ਪਤਾ ਤਾਂ ਹੈਗਾ।
ਚੱਲ ਮੈਂ ਆਪੇ ਹੀ ਦੇ ਦੂੰ। ਹੈਂ, ਜਾਂ ਮੈਂ ਆਪੇ ਹੀ ਦੇ ਦੂੰ, ਬਸ ਮੈਂ ਇਹ ਤੋਂ ਮੈਂ ਦੇ ਦੂੰ ਆਪੇ ਨੰਬਰ।
ਹੂੰ।
ਠੀਕ ਹੈ ਜੀ।